ਨਮਸਕਾਰ ਜੀ ਦੋਸਤੋ, ਵਿਆਹ ਤੋਂ ਬਾਅਦ ਮਗਰੋਂ ਹੂਚ ਕੂਚ ਸਾਂਭ ਸੰਭਾਲ ਹੈ, ਉਹ ਵਿਆਹ ਤੋਂ ਬਾਅਦ ਪਤਾ ਲੱਗਦਾ ਵੀ ਕਿਹੜਾ ਆਪਦਾ ਕਿਹੜਾ ਬਗਾਨਾ ਹੈ। ਕਿਉਂਕਿ ਜਦੋਂ ਕਹਿੰਦੇ ਰੀਬਨ ਕੱਟਣ ਦਾ ਟਾਈਮ ਹੁੰਦਾ ਹੈ, ਉਦੋਂ ਸਾਰੇ ਮੁੰਡੇ ਖੁੰਡੇ ਨਾਲ ਹੁੰਦੇ ਨੇ। ਜਦੋਂ ਰੀਬਨ ਕੱਟਿਆ ਜਾਂਦਾ ਹੈ ਤਾਂ ਇਹ ਸਮਝ ਲਓ ਵੀ ਵਿਆਹੁੰਦਾ ਮੁੰਡਾ ਕਹਿੰਦੇ ਇਕੱਲੀ ਰਹਿ ਜਾਂਦਾ ਹੈ। ਤੇ ਹੁਣ ਸਾਰੇ ਸਾਂਭ ਸੰਭਾਲ ਵਾਸਤੇ ਮੁੰਡੇ ਭਾਲ ਭਾਲ ਕੇ ਇਕੱਠੇ ਕਰੇ ਨੇ, ਗੱਦੇ ਗੁੱਦੇ ਰਿਹਾ ਸਾਂਭ। ਤੇ ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ। ਆਪਾਂ ਹਾਂ ਪੀਆਰਟੀਸੀ ਮੁਲਾਜ਼ਮ ਵੀਰ ਆਪਣੇ ਨਾਲ ਨੇ, ਆਪਣਾ ਕੰਮ ਛੱਡ ਕੇ ਇਹ ਗੱਗੂ ਦੇ ਮਿੱਤਰ ਪਿਆਰੇ ਨੇ, ਜੁੰਡੀ ਦੇ ਯਾਰ ਆ।
ਮੇਨ ਡਰਾਈਵਰ ਸਾਡੇ ਇੱਧਰ ਨੇ। ਮੁਲਾਜ਼ਮ।
ਤੇ ਗੱਦੇ ਸਮਾਉਣ ਜਾ ਰਹੇ ਆ, ਕੰਬਲ ਕੰਬਲ ਗੱਦੇ ਸਮਾਵਾਂਗੇ ਅਤੇ ਬਾਕੀ ਮੁੰਡੇ ਉਧਰ ਹੂੰਝ ਕੂਚ ਇਕੱਠੀ ਕਰ ਰਹੇ ਨੇ, ਉਹ ਵੀ ਦਿਖਾਵਾਂਗੇ ਹੂੰਝ ਕੂਚ ਇਕੱਠੀ ਕਰਦੇ। ਆਜੋ ਤੇ ਵੀਡੀਓ ਨੂੰ ਕਰ ਦਿਓ ਲਾਈਕ ਸ਼ੇਅਰ,
ਚੈਨਲ ਨੂੰ ਕਰ ਲੈ ਸਬਸਕ੍ਰਾਈਬ।
ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਜੋ ਵੀ ਸਾਥੀਓ।
ਬਹੁਤ ਸੋਹਣੇ ਸੋਹਣੇ ਬਲੌਗ ਆਉਣੇ ਲੈ ਵਿਆਹ।
ਲੈ ਵੀ ਮੁੰਡਿਓ, ਇਹਨਾਂ ਨੇ ਐ ਬਿਠਾ ਲਿਆ ਵਿਚਾਲੇ, ਜਿਵੇਂ ਸ਼ਰਾਬੀ ਨੂੰ ਵਿਚਾਲੇ ਬਿਠਾਉਂਦੇ ਹੁੰਦੇ ਨੇ ਜਾਂ ਬਿਮਾਰ ਠਮਾਰ ਨੂੰ ਵਿਚਾਲੇ ਬਿਠਾਉਂਦੇ ਹੁੰਦੇ ਨੇ। ਇਹ ਵਿਚਾਲੇ ਬਿਠਾ ਲਿਆ, ਕਹਿੰਦੇ ਪਾਲਾ ਠੰਡ ਦਾ ਟਾਈਮ ਹੈ, ਧੁੰਦ ਬਹੁਤ ਹੈ, ਵਿਚਾਲੇ ਬਿਠਾ ਲਿਆ। ਇੱਧਰ ਪੀਆਰਟੀਸੀ ਖਿੱਚੀ ਵਗਿਆ ਜਾਂਦਾ ਬਿਨਾਂ ਟੋਪੀ ਤੋਂ, ਬਿਨਾਂ ਰੁਮਾਲ ਤੋਂ। ਇੱਧਰ ਆਪਣੇ ਪੀਐਸਪੀਐਲ ਸਟਾਰ ਬਾਈ ਨੇ ਨਾਲ ਆਪਣੇ। ਆ ਜਾਓ ਵੀ ਸਾਥੀਓ, ਕਰ ਲੋ ਚੈਨਲ ਨੂੰ ਸਬਸਕ੍ਰਾਈਬ। ਲੈ ਵੀ ਦੋਸਤੋ, ਆ ਦੋ ਮਨੂਸ ਇਹ ਜੇ ਕੰਬਲ ਸਮਾਉਣ ਗਏ ਤੇ ਦੋ ਮੋੜ ਲਿਆਏ, ਦੋ ਦਾ ਘਾਟਾ ਪਵਾ ਲਿਆ ਕੰਬਲਾਂ ਦਾ, ਦੋ ਕੰਬਲਾਂ ਦਾ ਘਾਟਾ ਪੈ ਗਿਆ। ਕਹਿੰਦੇ ਦੋ ਕੰਬਲ ਨਹੀਂ, ਕੰਬਲਾਂ ਵਾਲਾ ਕਹਿੰਦਾ ਦੇਖੋ ਦੋ ਕੰਬਲਾਂ ਦਾ ਘਾਟਾ ਪੈ ਗਿਆ। ਆਹ ਦੇਖ ਲਓ ਗੱਦਿਆਂ ਦਾ ਕੀ ਹਾਲ ਕਰਿਆ ਹੈ। ਪਏ ਨੇ ਗਿਣੇ। ਹਾਂ, ਅੱਜ ਦਾ ਰੰਗਾ ਰੰਗ ਪ੍ਰੋਗਰਾਮ, ਸਬਜੀ ਸੁਬਜੀ ਬਣਾ ਰਹੇ ਆ, ਕਰ ਰਹੀ ਹੈ ਤਿਆਰੀ ਫਿਰ ਤਿਆਰੀ, ਵਿਆਹ ਤੋਂ ਬਾਅਦ ਵਾਲੇ ਦਿਨ ਦਾ ਪ੍ਰੋਗਰਾਮ ਹੈ। ਕਾਹਦੀ ਬਣਾਉਂਗੇ ਸਬਜ਼ੀ ਅੱਜ?
ਲੈ ਆ ਫੇਰ ਆ ਗਿਆ। ਮਟਰ ਪਨੀਰ ਦੀ।
ਮਟਰ ਪਨੀਰ ਤਾਂ ਮੈਂ ਸਾਨੂੰ ਪਾਇਆ, ਚੌਥੇ ਮਟਰ ਪਨੀਰ ਦੇ ਮੈਂ ਸਾਨੂੰ ਵੀ ਮਟਰ ਪਨੀਰ ਖਵਾਇਆ ਮੈਂ ਸਾਨੂੰ।
ਕੋਈ ਤੇ ਮਾੜਾ ਹੁੰਦਾ ਜੇ।
ਉਹ ਤਾਂ ਮਾਰੀ ਗੱਲ ਹਲ ਕਰਿਓ ਤੇ ਚੱਕ ਦੇ ਕੰਮ ਨੂੰ ਚੱਕ ਦੇ ਭੈਣੀਆਂ ਨੇ ਮੈਸਾਂ ਖਾਣ ਕਾਜੂ ਬਦਾਮ। ਲੈ ਵੀ ਦੋਸਤੋ, ਮੁੰਡਿਆਂ ਨੇ ਕੰਬਲ ਸਾਹਮਣੇ ਵੀ ਸ਼ੁਰੂ ਕਰਤੇ ਹੁਣ ਗੱਦੇ ਤੇ ਕੰਬਲ ਜਸਬੀਰ ਤੋਂ ਲਿਆਂਦੇ ਤੇ ਜੀਵਨ ਸ਼ਰਮਾ ਤੋਂ, ਜੱਗੀ ਸ਼ਰਮਾ ਤੋਂ ਕੰਬਲ ਲਿਆ ਕੇ ਲਿਆ ਵੀ ਆਜੋ ਕਰਾ ਸਮਾਉਣੇ ਕਰਤੇ ਸ਼ੁਰੂ।
ਉਹਦਾ ਚਕਾਈ ਕੇ
ਬਹੁਤ ਤਕੜੇ ਨੇ ਨੌਜਵਾਨ ਗੱਗੂ ਦੇ ਦੋਸਤ ਆ। ਲੈ
ਓਏ ਐ ਨਹੀਂ ਡੱਬਦੇ ਯਾਰ, ਗਾਹਾਂ ਨਹੀਂ ਡੱਬਦੇ। ਉਹ ਗਾਹਾਂ ਨਹੀਂ ਡੱਬਦੇ।
ਟੱਪਦੇ ਨਹੀਂ।